ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਛੇ ਨਗ ਦਿਖਾਵਾਂਗੇ, ਸਾਰੇ ਗੱਬਣਾ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਹੈ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਇੱਕ ਕਿਲੋਮੀਟਰ ਪਿੰਡ ਆ।
ਠੀਕ। ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੇ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਧਰੋਂ ਕਰ ਲਈਏ ਸ਼ੁਰੂਆਤ ਜੀ।
ਇਸ ਤੋਂ ਹੀ ਕਰ ਲਓ।
ਠੀਕ ਹੈ ਜੀ, ਦੱਸਿਓ ਬਾਈ ਇਹਦੇ ਬਾਰੇ।
ਤੀਜਾ ਸੂਆ ਇਹ ਭਾਜੀ ਮੈਂ ਦਾ, ਦਿਨ ਪੰਜ ਸੱਤ ਕੱਢਦੀ ਆ।
ਅੱਛਾ ਜੀ।
ਆ ਵੇਖ ਲਓ ਥੱਲੋਂ ਲੇਵਾ ਵਿਖਾ ਲਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਤਾਂ ਅਜੇ ਵੀ ਪੰਜ ਸੱਤ ਦਿਨ ਲੈ ਜੂਗੀ ਤੇ ਤੀਸਰਾ ਸੂਆ ਸੂਣਾ ਕਰਮ ਵਾਲੀ ਦੇ।
ਹਾਂਜੀ,
ਤੇ ਅੱਖਾਂ ਵਾਲਾ ਚੱਡਾ ਆ ਗਿਆ, ਬਾਕੀ ਖੋਲ ਕੇ ਵਿਖਾਉਂਦੇ ਆਪਾਂ। ਲਓ ਜੀ, ਸਿੰਗਲ ਹੱਡੀ ਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਐਨ ਫੁੱਟ ਫੁੱਟ ਬਾਹਰ ਨੂੰ ਆ ਜਾਊ ਜਿੱਦਣ ਫੁੱਲ ਤਿਆਰ ਹੋ ਗਈ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਕੱਦ ਵਜਨ ਵਾਲੀ ਮੈਂ ਭਾਜੀ, ਡੇਰੀ 'ਚ ਚੋਣ ਵਾਲੀ।
ਅੱਛਾ ਜੀ।
ਹਾਂਜੀ,
ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰੋ ਜੀ ਚੈੱਕ। ਲਓ ਜੀ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਤੇ।
ਬਾਕੀ ਸਿੰਘ ਭਾਈ ਮੈਂ ਤਾਂ ਜ਼ਰੂਰ ਖੁੱਲਾ, ਪਰ ਪਿੱਛੋਂ ਨਹੀਂ ਮੈਂ ਹਿੱਲਣ ਦਿੰਦੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਸਿੰਘ ਸੁੰਗ ਜ਼ਰੂਰ ਥੋੜਾ ਜਿਹਾ ਆ ਗਿਆ ਵਾ। ਤੇ ਇੱਧਰਲੀ ਸਾਈਡ ਤੋਂ ਵੀ ਕਰ ਸਕਦੇ ਜੇ ਚੈੱਕ।
ਗਾੜੀਆਂ ਗਾੜ ਵਿਖਾ ਲਓ ਭਾਜੀ, ਘਰ ਵਾਲਿਆਂ ਦੇ ਦੋ ਕਿਲੋ ਗਾੜੀ ਆ ਸਾਡੀ ਮੈਂ ਦੀ।
ਅੱਛਾ ਜੀ।
ਤੇਰਾਂ ਕਿਲੋ ਦੁੱਧ ਭਾਜੀ ਆਂਦੇ ਅਸੀਂ ਚੋਂਦੇ ਰਹੇ ਆਮ ਸੇਵਾ ਤੇ ਵੀ।
ਠੀਕ ਹੈ, ਠੀਕ ਹੈ।
ਐਲਕਾਂ ਵੀ ਚਲੋ ਜ਼ਿਆਦਾ ਨਹੀਂ ਨਾ ਚਵਾਊਗੀ, ਥੱਲੋਂ ਲੇਵਾ ਵੇਖ ਲਓ, ਕੋਈ ਵੀਰ ਆਪ ਹਿਸਾਬ ਲਾ ਲੇ, ਅੱਖਾਂ ਵਾਲਾ ਲੇਵਾ।
ਲਓ ਜੀ, ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਇਹਨੇ ਪਿਛਲੇ ਸੂਏ, ਬਾਕੀ ਹੁਣ ਕੋਈ ਸਾਂਭ ਕਰ ਲੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਬਾਕੀ ਮੁੱਲ ਭਾਜੀ ਬਿਲਕੁਲ ਜਾਇਜ਼ ਕਰ ਦੇਣੇ ਆਪਾਂ, ਛੋੜ ਵਾਲੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਮੁੱਲ ਕਰਨ ਨੂੰ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦੀ ਮਹੀਂ ਦੇ ਦਈਏ ਜੱਗੇ ਭਾਜੀ। ਤੇ ਕਰਾਉਣਾ ਮਾਣ
ਹਾਂ, ਪਾਣੀ ਪੂਣੀ ਆਏ ਆ ਹੜ੍ਹ ਹੁੜ ਤੇ ਉਹਦੇ ਕਰਕੇ ਰੇਟ ਰੱਖੀਏ ਬਿਲਕੁਲ ਜਾਇਜ਼ ਜੀ।
ਕਰ ਦੋ ਤੁਸੀਂ, ਕਰਾਉਣਾ ਮਾਣ ਤੇ ਪਝੱਤਰ ਚੋਂ।
ਪਝੱਤਰ ਚੋਂ ਦੱਸ ਦਵਾ ਵੀ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂਜੀ, ਦੋ ਛੱਡ ਦਾਂਗੇ ਭਾਈ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ।
ਬਾਕੀ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਮਾਨ ਤਾਨ ਮੌਕੇ ਤੇ ਤੁਹਾਨੂੰ ਪਤਾ ਵੀਰ ਕਰਾ ਲੈਂਦੇ ਵਧੋ ਵਧੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਤਿਹੱਤਰ ਹਜ਼ਾਰ ਦੇ ਵਿੱਚ ਵੀ ਮਾਨ ਤਾਨ ਹੋਊਗਾ ਖੁੱਲਾ।
ਹਾਂਜੀ, ਬਾਕੀ ਲੇਵਾ ਵੇਖ ਲਓ ਮਹੀਂ ਭਾਈ ਦਾ,
ਬਾਕੀ ਤੁਸੀਂ ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ, ਕੋਈ ਸ਼ੱਕ ਨਹੀਂ ਆ। ਤੇ ਚਲੋ ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ।
ਜਿੰਨਾ ਲੇਵਾ ਪਛਾਂ ਓਨਾ ਹੀ ਗਾਂ ਆ ਭਾਜੀ। ਐਚ ਐਫ ਗਾਂ ਵਾਂਗੂ ਬਣ ਡਈ ਕਰਮਾਂ ਵਾਲੀ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ। ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਆ ਭਾਈ ਦੂਜਾ ਸੂਆ ਝੋਟੀ ਆ ਗਈ ਜੇ, ਇਹਦਾ ਵੀ ਵਿਖਾ ਲਓ ਲੇਵਾ ਅੱਗੋਂ ਵੀ ਤੇ ਪਿੱਛੋਂ ਵੀ।
ਅੱਛਾ ਜੀ। ਲਓ ਜੀ, ਇਹਨੂੰ ਵੀ ਗਾ ਵਾਲੀ ਲੱਗਾ ਪਿਆ ਵਾ ਚੱਡਾ।
ਗਾੜੀਆਂ ਮਿਲਕ ਵੈਨ ਆਉਣ ਦੀ ਝੋਟੀ ਦੀ ਭਾਜੀ, ਆ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਦੂਸਰਾ ਸੂਆ ਝੋਟੀ ਸੂਗੀ।
ਤਿਆਰ ਹੀ ਆਏ ਭਾਜੀ, ਦੋ ਚਾਰ ਦਿਨ ਹੀ ਮਹਾ ਕੱਢੂ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਫੁੱਟ ਫੁੱਟ ਆਉਂਦੀ ਬਾਹਰ ਤੇ ਨਹੀਂ ਭਾਜੀ।
ਕਿੰਨਾ ਭਾਬੀ ਦੁੱਧ?
ਭਾਜੀ ਭਲੂਣ ਨੇ ਬਾਰਾਂ ਲੀਟਰ ਚਵਾਇਆ ਜੀ, ਐਰਕਾਂ ਬਾਰਾਂ ਦਵੇ ਤੇਰਾਂ ਦਵੇ, ਅਗਲੇ ਦੀ ਸੇਵਾ।
ਅੱਛਾ ਜੀ,
ਤੇ ਚਲੋ ਆਪਾਂ ਤੇ ਧਾਰ ਧਾਰ ਮਾਰ ਕੇ ਆਂਦੀ, ਧਾਰ ਧਾਰ ਤੇ ਚੱਲ ਜਾਣੀ ਅੱਜ ਅੱਗੇ ਭਾਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਉਹ ਵੀਰ ਆਪਣੀ ਸਮਝ ਲਾ ਲੇ ਕਿੰਨਾ ਦੇਣਾ।
ਠੀਕ ਹੈ, ਠੀਕ ਹੈ। ਲਓ ਜੀ, ਇਹ ਬਿਲਕੁਲ ਤਿਆਰ ਹੀ ਆ, ਕੋਈ ਇੱਕ ਦੋ ਦਿਨ ਹੀ ਵਸਣਾ ਖੜੂਗੀ।
ਐ ਸ਼ਕੀਨ ਝੋਟੀ ਭਾਜੀ,
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਜੇ ਹੈਗੀਆਂ ਵਾ ਚੱਡੇ ਤੇ, ਤੇ ਸੂਣ ਤੱਕ ਉਹ ਵੀ ਕਵਰ ਕਰ ਦੂਗੀ। ਬਿਲਕੁਲ ਨਵੀਂ ਝੋਟੀ ਆ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਵੀ।
ਡਰਦੀ ਆ ਥੋੜਾ ਜਿਹਾ ਭਾਜੀ,
ਹਿੱਕ ਦੇ ਮੜੀ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਇਹਨੂੰ ਵੀ ਤੁਸੀਂ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ ਤੇ ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਥੱਲਿਓਂ ਬੜੀ ਸਾਫ ਆ ਭਾਜੀ ਝੋਟੀ,
ਹਾਂਜੀ ਹਾਂਜੀ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ।
ਵੀਰੇ ਇੱਕ ਮੜੀ ਇਹਨੂੰ।
ਬਾਹਰ ਨੂੰ ਤੋੜਦੀ ਆ। ਡਰਦੀ ਬੜਾ ਹੈ ਨਾ, ਸੰਗਲ ਪਿਆ ਝਲਿਆਰੇ ਦੀ ਕਰਦੀ ਹੋ ਜਾਂਦੀ।
ਅੱਛਾ ਜੀ।
ਹਾਂਜੀ, ਘਰਾਂ ਵਾਲਿਆ ਤੁਹਾਨੂੰ ਪਤਾ ਸੰਗਲ ਹੀ ਪਾਏ ਹੁੰਦੇ ਭਾਜੀ ਸਾਰੇ ਮਾਂ ਨੂੰ।
ਡੇਰੇ ਤੋਂ ਆਈ ਨਾ ਡਰਦੀ ਆ।
ਹਾਂਜੀ ਹਾਂਜੀ।
ਹੂੰ।
ਹਾਂਜੀ,
ਚਵਾਈ ਬੜੀ ਲੱਗੀ ਬਸ ਕੱਟੀ।
ਲਓ ਜੀ, ਬਹੁਤ ਹੀ ਜ਼ਿਆਦਾ ਚੱਡਾ ਬਾ ਕਮਾਲ ਲੱਗਾ ਵਾ।
ਟਿੱਪਣ ਬੜੀ ਪਾਸ ਆਈ ਜੱਗੇ ਭਾਜੀ।
ਅੱਛਾ ਜੀ,
ਹਾਂਜੀ
ਕੱਲ ਤਾਈਆਂ ਤੇ ਬਾਰਾਂ ਕਿਲੋ ਚੱਲੇ
ਥਣ ਥੁਣ ਚੰਗਾ ਨੋਕ ਵਾਲਾ ਨਾ ਤੁਹਾਨੂੰ ਪਤਾ।
ਉਧਰੋਂ ਉਧਰੋਂ ਛੇੜੋ ਮੜੀ।
ਜੱਗੇ ਦਾ ਕੋਈ ਬੜਾ।
ਡਰਦੀ ਆ ਯਾਰ, ਅੱਗੋਂ ਥੋੜਾ ਪਰਾਂ ਹੋ ਜਾਓ।
ਲਓ ਜੀ, ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਹੈ, ਬਾਕੀ ਚੰਗੇ ਰਿਕਾਰਡ ਵਾਲੀ ਹੈ ਤੇ ਪਹਿਲਾਂ ਨੇ ਜਿਹੜਾ ਬਾਰਾਂ ਲੀਟਰ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੇ ਇੱਕ ਦੋ ਦਿਨ ਹੀ ਖੜੂਗੀ, ਬਿਲਕੁਲ ਤਿਆਰ ਆ।
ਇਹਨੂੰ ਗਲ 'ਚ ਪੜਾ ਪਾ ਦਿਓ।
ਪੜਾ ਪਾਉਣਾ ਪੈਣਾ।
ਹੂੰ।
ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਕਿਆ ਚੈੱਕ ਕਰਾਉਂਦੇ ਆ। ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣ।
ਵੇਖੋ ਭਾਜੀ,
ਚੁਗਾ ਲੱਤ ਮੜੀ ਪਰਾਂ ਨੂੰ ਇਹਦੀ।
ਕਰੋ ਜੀ ਚੈੱਕ ਇੱਧਰਲੀ ਸਾਈਡ ਤੋਂ। ਠੀਕ ਹੈ, ਠੀਕ ਹੈ ਜੀ,
ਪਿੱਛੋਂ ਵੀ ਵਿਖਾ ਦਈਏ ਭਾਜੀ, ਓਨਾ ਹੀ ਗਾਂਹ ਤੇ ਓਨਾ ਹੀ ਪਛਾਂ ਆ ਕਰਮਾਂ ਵਾਲੀ ਦਾ।
ਕੋਈ ਗੱਲ ਨਹੀਂ ਜੀ। ਠੀਕ ਹੈ, ਠੀਕ ਹੈ। ਲਓ ਜੀ, ਉਹਨਾਂ ਹੀ ਅੱਗੇ ਤੇ ਉਹਨਾਂ ਹੀ ਪਿੱਛੇ ਨੂੰ ਬਣਿਆ ਪਿਆ ਵਾ ਤੇ ਜੇ ਢਿੱਲਾਂ ਵੀ ਆ ਗਈਆਂ ਵਾ ਤੇ ਸੂਣ ਤੱਕ ਜਿਹੜਾ ਉਹ ਵੀ।
ਵੇਖੋ ਢਿੱਲਾਂ ਜੇ, ਥੋੜਾ ਜਿਹਾ ਡਰਦੀ ਆ ਝੋਟੀ ਭਾਜੀ ਨਾ।
ਠੀਕ ਠੀਕ ਰਹਿਣ ਦੋ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਭਾਈ ਝੋਟੀ ਦਾ ਲੱਖ ਹੀ ਕਰਦੇ ਜੇ, ਪਚਾਨਵੇਂ ਦੀ ਦੇ ਦਈਏ, ਇਹਦੇ ਕਰਨਾ ਮਾਨ।
ਅੱਛਾ ਜੀ, ਨਹੀਂ ਕਰਦੀ ਮਾਨਤਾ
ਨੱਬੇ ਦੀ ਜਾਨ ਦੀ ਹਾਰਨਾ ਏ,
ਕਰਦੀ ਅੰਦਰ
ਦੋ ਛੱਡੀਏ ਅਠਾਸੀ ਦੀ ਦੇ ਦਾਂਗੇ।
ਅਠਾਸੀ ਦੀ ਕਿਆ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਬਾਕੀ ਵੀਰ ਫੋਨ ਲਾਵੇ ਮੌਕੇ ਤੇ ਭਾਜੀ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਬਿਲਕੁਲ ਨਵੀਂ ਝੋਟੀ ਆ ਤੇ ਦੂਜਾ ਸੂਆ ਸੂਗੀ ਕਰਮ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਹੈ।
ਹਾਂਜੀ,
ਬਾਕੀ ਕੋਈ ਵੀਰ ਭਰਾ ਸੇ ਵਾਲਾ ਲੈ ਜਾਏ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ। ਤੇ ਆ ਬਾਈ ਕਿਵੇਂ ਤੀਜੇ ਨੰਬਰ ਤੇ?
ਇਹ ਝੋਟੀ ਭਾਜੀ ਇਹ ਦੋ ਢਾਈਆਂ ਸਾਲਾਂ ਦੀ ਹੈ, ਸ਼ਕੀਨ ਵੇਖ ਲਓ ਕਿੱਡੀ ਡਰਦੀ ਐ ਵੀ ਬੜਾ ਵਿਚਾਰੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ ਆ ਥੱਲੋਂ ਥਣ ਵਿਖਾ ਰਹੀਏ ਭਾਜੀ, ਝੋਲੀ ਮਰ ਗਈ।
ਲਓ ਜੀ, ਕਾਨੀ ਝੋਟੀ ਆ ਤੇ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਵੇਖੋ
ਇਹ ਕਿਵੇਂ ਉਦਾਂ ਹੀ ਇਹਦੇ?
ਇਹ ਭਾਜੀ ਬਣੀ ਏ ਦੋ ਢਾਈਆਂ ਸਾਲਾਂ ਦੀ ਏ, ਦੋਂਦ ਦੇ ਦੰਦ ਪੁੱਟਣ ਡਈ ਏ।
ਅੱਛਾ ਜੀ, ਕਿੰਨਾ ਕੁ ਟਾਈਮ ਹੋ ਗਿਆ ਬਣੀ?
ਹਾਂਜੀ, ਗਾਂ ਬਣੀ ਨੂੰ ਭਾਜੀ ਅੱਠ ਤਰੀਕ ਨੂੰ ਮਹੀਨਾ ਹੋਣਾ, ਇਹ ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ ਆ।
ਅੱਛਾ ਜੀ,
ਹਾਂਜੀ, ਆਪਾਂ ਖਾਲੀਆਂ ਹੀ ਲਈ, ਖਾਲੀਆਂ ਹੀ ਦੇਣੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਝੋਟੀ ਆ ਗਈ ਆ। ਥੋੜਾ ਜਿਹਾ ਡਰਦੀ ਐਨ, ਪੂਛ ਤੱਕ ਹੀ ਵਾਲ ਕਾਲੇ ਆ।
ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ, ਬਹੁਤ ਹੀ ਐਨ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਝੋਟੀ।
ਵੇਖੋ ਕੱਦ ਭਾਈ ਝੋਟੀ ਦਾ ਹੋਣਾ ਹੀ। ਆ ਵੇ ਸਿੰਗੀ ਵੇਖੋ ਭਾਜੀ ਕਿੰਨੀ ਸ਼ਕੀਨ ਆ ਝੋਟੀ ਦੀ। ਆ ਵੇਖੋ
ਲਓ ਜੀ, ਬਾਕੀ ਫੇਸ ਕੁਆਲਿਟੀ ਤੇ ਸਿੰਗ ਸੁੰਗ ਐਨ ਸਿੰਗ ਰਿੰਗ ਲੱਗਾ ਪਿਆ ਵਾ।
ਐ ਬਰੀਕ ਬੂਥੀ ਭਾਜੀ ਝੋਟੀ ਦੀ, ਕਰਮ ਵਾਲੀ ਦਾ ਇੱਕ ਵਾਲ ਨਹੀਂ ਚਿੱਟਾ ਭਾਜੀ, ਸਾਰੀ ਜੈਡ ਬਲੈਕ।
ਠੀਕ ਹੈ, ਠੀਕ ਹੈ।
ਧਿਆਨ ਨਾਲ, ਧਿਆਨ ਨਾਲ, ਡਰਦੀ।
ਬੰਦ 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 ਬੰਦ।
ਇੱਧਰ ਪਿੱਛੇ ਆ ਜਾ ਮਾੜਾ ਜਿਹਾ ਅੱਗੇ ਆ, ਕੋੜੀਏ ਤੋਂ ਡਰਦੀ ਆ।
ਇਹੋ ਗੱਲ ਮੇਰੇ ਕੋਲ ਇਹੋ ਗੱਲ ਆ।
ਹੂੰ। ਨਹੀਂ, ਉਦਾਂ ਵੀ ਡਰਦੀ ਚੱਲ। ਆਹ ਵੇਂਦੀ ਵੇ।
ਹੂੰ
ਪਿੱਛੋਂ ਵਿਖਾ ਲਓ ਭਾਈ ਝੋਟੀ ਦਾ ਪਿੱਠ ਪੂੜਾ ਇੱਕ ਰਾ ਮਾੜਾ ਜਿਹਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਜਿਹੜਾ ਫੁੱਲ ਆ, ਬਾਕੀ ਚਲੋ ਨਿਕਲ ਆਵੇ, ਬਾਈ ਕਹਿੰਦਾ ਵੀ ਕਿਸੇ ਦੀ ਕਿਸਮਤ ਆ।
ਵੇਖੋ ਕਿੱਡੀ ਝੋਟੀ ਨਿਕਲ ਆਈ ਭਾਜੀ, ਇਹੋ ਤਿਆਰ ਹੋਈ ਲੱਖ ਸਵਾ ਲੱਖ ਦੀ ਆ।
ਹਾਂਜੀ ਹਾਂਜੀ, ਤੇ
ਤੁਸੀਂ ਸਿਆਣੇ ਘਰ ਦੀ ਝੋਟੀ ਪਾਲੀ ਇੱਕ ਨਜ਼ਰ ਲੱਗਦਾ।
ਬਿਲਕੁਲ ਬਹੁਤ ਹੀ ਖਰਚਾ ਲੱਗ ਜਾਂਦਾ ਨਾਲੇ।
ਬਾਕੀ ਹੁਣ ਇਹਦਾ ਮੁੱਲ ਬਿਲਕੁਲ ਜਾਇਜ਼ ਕਰਾਂਗੇ।
ਠੀਕ ਹੈ ਜੀ, ਕਿੰਨਾ ਕੁ?
ਹੁਣ ਮੁੱਲ ਪੰਤਾਲੀ ਹਜ਼ਾਰ ਜੀ, ਚਾਲੀ ਹਜ਼ਾਰ ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਅੰਦਰ।
ਦੋ ਹਜ਼ਾਰ ਭਾਈ ਮਾਨ ਕਰ ਦਾਂਗੇ ਵੀਰ ਭਰਾ, ਅਠੱਤੀ ਹਜ਼ਾਰ ਚ ਛੋਟ ਕਰਾਂਗੇ।
ਠੀਕ ਹੈ, ਠੀਕ ਹੈ।
ਪੈਂਤੀ ਛੱਤੀ ਹਜ਼ਾਰ ਦੀ ਭਾਈ ਦੋ ਨੰਬਰ ਜੀ ਹਿਸਾਬ ਨਾਲ।
ਹਾਂਜੀ ਹਾਂਜੀ। ਲਓ ਜੀ, ਅਠੱਤੀ ਹਜ਼ਾਰ ਦੀ ਬਿਲਕੁਲ ਜਿਹੜਾ ਨਾਰਮਲ ਰੇਟ ਆ, ਬਾਕੀ ਹਿਸਾਬ ਨਾਲ ਬਣੀ ਪਈ ਆ, ਨਿਕਲ ਆਵੇ ਤੇ ਚਲੋ ਲੱਖਾਂ ਦੀ ਆ।
ਹਾਂਜੀ, ਪਰ ਆਪਾਂ ਉਹ ਬੰਨੇ ਦੇਣੀ ਨਹੀਂ ਆ। ਆਹ ਵੇਖੋ ਬਾਕੀ ਨਿਕਲ ਆਈ ਝੋਟੀ ਤਿਆਰ ਹੋਈ ਲੱਖ ਸਵਾ ਲੱਖ ਦੀ ਭਾਈ, ਜਿਹਨੂੰ ਮਰਜ਼ੀ ਦੇ ਦੇਈਦੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ ਗਈ ਤੇ ਚੌਥੇ ਨੰਬਰ ਤੇ ਵੈੜ।
ਗਾੜੀ ਭਾਈ ਭਲੂਣ ਵੈੜ ਆ ਗਈ ਆ, ਵੇਖੋ ਵੈੜ ਤੋਂ ਪਹਿਲਾ ਸੂਆ ਸੂਈ ਏ, ਦੇਣ ਹੋਏ ਦਸ ਬਾਰਾਂ ਖੜਦੀ ਏ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ,
ਥਣ ਵੇਖੋ ਲੱਗਾ, ਠੰਡੀ ਬਹੁਤ ਜ਼ਿਆਦਾ ਭਾਜੀ ਵੈੜ।
ਠੀਕ ਹੈ। ਲਓ ਜੀ, ਸੀਲੀਆਂ ਚੈੱਕ ਕਰ ਸਕਦੇ ਜਿਹੜੀਆਂ ਬਹੁਤ ਹੀ ਆ ਗਈਆਂ।
ਯਾਦ ਨਸਲ ਬੜੀ ਭਾਈ, ਵੱਛੀ ਬਰੀਡ ਬੜੀ ਆ।
ਠੀਕ ਹੈ, ਠੀਕ ਹੈ ਜੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਅਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ ਹੋਰ ਅਜੇ।
ਵੇਖੋ ਤੋਰਾ ਵੈੜ ਦਾ ਭਾਜੀ,
ਲਓ ਜੀ, ਕੱਦ ਵਜਨ ਵੀ ਚੰਗਾ ਹੈਗਾ ਤੇ ਹੈ ਵੀ ਬਰੀਡ ਦੇ ਵਿੱਚ ਆ।
ਫੇਸ ਕੁਆਲਿਟੀ ਵਿਖਾਇਓ ਮਾੜੀ ਜੀ ਭਾਜੀ, ਨਿੱਕੀ ਜਿਹੀ ਬੂਥੀ ਲੱਗੀ ਵੇਖੋ, ਨਿੱਕੇ ਨਿੱਕੇ ਕੰਨ
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਹੈ, ਪਿਓਰ ਐਚ ਐਫ ਹੈ, ਜਰਸੀ ਦਾ ਪੱਖ ਰੱਖਦੀ ਬੂਥੀ ਤੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਜ਼ਿਆਦਾ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਐਨ ਗੁਲਾਬੀ ਥਣ ਲੱਗਾ ਪਿਆ ਵਾ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਕਰਨ ਨੂੰ ਭਾਈ ਪੰਤਾਲੀ ਪੰਜਾਹ ਜੋ ਮਰਜ਼ੀ ਕਰੀਏ, ਚਾਲੀ ਹਜ਼ਾਰ ਦੀ ਵੱਛੀ ਹਾਂ ਨਾ ਦੇਣੀ।
ਹਾਂ ਨਾ ਹੀ।
ਹਾਂਜੀ,
ਠੀਕ ਹੈ। ਲਓ ਜੀ, ਚਾਲੀ ਹਜ਼ਾਰ ਦੀ ਹਿਸਾਬ ਨਾਲ ਗੱਭਣ ਤਿਆਰ ਹੀ ਕਿ ਕਰ ਦਈਏ ਮਾਨਤਾਨ?
ਕਰ ਦੋ, ਵੇਖ ਲਓ ਜੇ ਤੁਹਾਨੂੰ ਜਾਪਦਾ ਤੇ ਥੋੜਾ ਬਹੁਤਾ ਕਰਾਉਣਾ, ਪਰ ਵੇਖ ਲਓ ਯਾਦ ਵਾਲੀ ਵੈੜ ਜੇ
ਠੀਕ ਆ,
ਕਰਦੇ ਦੋ ਯਾਰ,
ਆ।
ਚਲ ਦੱਸ ਦਿਓ ਆਪ ਹੀ ਜਿੱਥੇ ਕਿ ਛੱਡ ਦੇਣੀ ਆ ਤੇ।
ਦੋ ਛੱਡੀਏ, ਅਠੱਤੀ ਦੀ ਆਹ ਦੇ ਦਾਂਗੇ,
ਦੋ ਲਾ ਦੇ।
ਠੀਕ ਆ। ਲਓ ਜੀ, ਇਹ ਵੀ ਅਠੱਤੀ ਹਜ਼ਾਰ ਦੀ ਗੱਭਣ ਤਿਆਰ, ਬਾਕੀ ਕੋਈ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਵਹਿੜ ਚੰਗੀ ਆ।
ਅਠੱਤੀ ਦੀ ਉਹ ਦੇ ਦਾਂਗੇ। ਹਾਂਜੀ,
ਤੇ ਆ ਬਾਈ ਐਂਡ ਤੇ ਕਿਵੇਂ ਆ ਗਈ?
ਆਹ ਵੈੜ ਦਾ ਭਾਈ ਸੂਆ ਇਹ ਦੂਜਾ, ਸੂਈ ਨੂੰ ਮਹੀਨਾ ਡੇਢ ਮਹੀਨਾ ਹੋਇਆ, ਇਹ ਦੋ ਵੀ ਹੋ ਸਕਦੇ ਵੱਛੀ ਮਗਰ ਜੇ।
ਅੱਛਾ ਜੀ, ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਬਾਕੀ ਹੈ ਭਾਜੀ ਠੰਡੀ ਐ ਵੀ ਪੂਰੀ ਆ ਵੇਖੋ, ਥਣ ਵੇਖੋ ਲੱਗਾ ਚਵਾਈ ਵਾਲਾ ਵੈੜ ਨੂੰ, ਪਸਮਾ ਕੇ ਥਣ ਕੱਢਦੀ ਅਸਲੀ, ਚਵਾਈ ਬੜੀ ਲੱਗੀ ਭਾਜੀ ਕਰਮਾਂ ਵਾਲੀ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਦੂਸਰਾ ਸੂਆ। ਕਿੰਨਾ ਦੁੱਧ ਹੈ ਇਸ ਟਾਈਮ ਕੋਲ?
ਦੁੱਧ ਮੌਕੇ ਤੇ ਭਾਜੀ ਪੰਦਰਾਂ ਸੋਲਾਂ ਕਿਲੋ ਹੋਊ, ਆਪਾਂ ਚੌਦਾਂ ਦੀ ਗਾਰੰਟੀ ਦਵਾਂਗੇ, ਚੌਦਾਂ ਮੰਨ ਕੇ ਖੜੇ ਜਿਹੜੇ ਵੀ ਨੇ ਖੜਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ,
ਲਓ ਜੀ, ਚੌਦਾਂ ਲੀਟਰ ਦੀ ਫੁੱਲ ਗਰੰਟੀ ਆ।
ਬਾਕੀ ਚਵਾ ਗਲਤ ਹੋਵੇ ਵੈੜ ਦਾ ਭਾਈ, ਸਾਰੇ ਪੈਸੇ ਦੇ ਕੇ ਵਾਪਸ ਲਿਆਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਹੈ ਵੀ ਚਲੋ ਕ੍ਰੋਸ ਦੇ ਵਿੱਚ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਢੱਗ ਵਜਨ ਵੀ ਚੰਗਾ ਆ ਗਿਆ ਵਾ।
ਚੋਣ ਇੰਨੀ ਚੰਗੀ ਲੱਗੀ।
ਇਹ ਸੱਜਰ ਦਾ ਬਈ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਭਾਈ ਦੁੱਧ ਬਾਈ ਤੇਈ ਕਿਲੋ ਵੈੜ ਚੋਂਦੀ ਰਹੀ ਆ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, ਬਾਈ ਤੇਈ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਵੀ ਜਿਹੜੀ ਐਨ ਫੁੱਟਬਾਲ ਵਾਂਗੂ ਬਣੀ ਪਈ ਆ।
ਬਾਕੀ ਭਾਈ ਸੇਵਾ ਵਾਲੇ ਥਾਂ ਚਲ ਗਈ ਨਾ ਵੈੜ, ਦੁੱਧ ਵੈੜ ਨੇ ਫਿਰ ਵੀਹ ਬਾਈ ਕਿਲੋ ਕਰ ਜਾਣਾ ਜੀ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਵੇਖ ਲਓ ਥਣ ਲੇਵਾ ਵੈੜ ਦਾ, ਇੱਧਰ ਵੇਖ।
ਲਓ ਜੀ, ਵੈੜ ਪੰਡਾ ਹੀ ਪਾਈਆਂ ਥੱਲੇ ਕਰਮ ਵਾਲੀ ਨੇ।
ਹਾਂਜੀ।
ਤੇ ਬਾਈ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਮੁੱਲ ਇਹਦਾ ਭਾਈ ਸੱਜਰ ਹੁੰਦੀ ਤੁਹਾਨੂੰ ਪਤਾ ਸੱਠ ਪੈਂਹਠ ਵੀ ਮੰਗ ਲੈਂਦੇ, ਹੁਣ ਮੁੱਲ ਪੰਜਾਹ ਹਜ਼ਾਰ ਜੀ, ਅੜਤਾਲੀ ਦੀ ਦੇ ਦਈਏ, ਪੂਰੇ ਪੰਤਾਲੀ ਦੀ ਦੇ ਦਾਂਗੇ ਭਾਜੀ।
ਹਾਂਜੀ। ਅੱਛਾ ਜੀ, ਕਰ ਦੋ ਮਾਨਦਾਨ ਹੋਰ। ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਤਾਲੀ ਹਜ਼ਾਰ ਦੀ ਕੱਦ ਕੱਟ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਬਾਕੀ ਵੇਖ ਲਓ ਵੱਡੀ ਵੈੜ ਆ, ਬਾਕੀ ਤਾਜ਼ਾ ਬੱਚਾ ਰੱਖ ਕੇ ਭਾਈ ਜਿੰਨੇ ਦੀ ਮਰਜ਼ੀ ਵੈੜ ਵੇਚ ਲਈਏ, ਪਰ ਆਪਾਂ ਗਲਤ ਕੰਮ ਕਰਦੇ ਨਹੀਂ ਤੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹ ਕੰਮ ਨਾ ਕਰਨਾ ਤੇ ਚਲੋ ਨਾ ਆਪਾਂ ਨੂੰ ਕਰਨ ਦੇਣਾ ਤੇ ਨਾ ਬਾਬਾ ਨਾਨਕ ਕਰਾਵੇ।
ਹਾਂਜੀ, ਜਦੋਂ ਹੈਗੀ ਇਹਦੀ ਵੱਛੀ ਤੇ ਇਹਦੀ ਕਹਿਣੀ ਭਾਜੀ। ਆਹ ਵੇਖੋ। ਨਾ ਨਾ ਭਾਜੀ, ਹਾਂਜੀ।
ਬਿਲਕੁਲ ਸਹੀ ਗੱਲ ਜੀ, ਕੰਮ ਸਾਫ ਸੁਥਰਾ ਲੰਮਾ ਚਿਰ ਚੱਲ ਜਾਂਦਾ।
ਬਸ ਬਸ ਜੱਗੇ ਭਾਜੀ। ਬਾਕੀ ਇਹੋ ਬੇਨਤੀ ਹੁੰਦੀ, ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਗੱਭਣਾਂ ਆਪਣੀਆਂ ਪਾਸ ਕਰਕੇ ਖੜੋ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ ਹਰ ਵੀਡੀਓ ਦੇ ਵਿੱਚ। ਤੇ ਬਾਈ ਜੀ, ਫਿਰ ਕਿੱਦਾਂ ਪਾਣੀ ਪੂਣੀ ਦਾ ਤੁਹਾਡੇ?
ਪਾਣੀ ਦਾ ਭਾਈ ਬਹੁਤ ਜ਼ਿਆਦਾ ਆ ਗਿਆ ਇਹ ਅਜਨਾਲੇ ਏਰੀਏ ਜਿਹਦੇ।
ਆਹੋ, ਅਜਨਾਲੇ ਜੀ ਤੇ ਕਾਫੀ ਜ਼ਿਆਦਾ ਵਾ।
ਹਾਂਜੀ, ਦੋ ਦੋ ਫੁੱਟ ਘੜਿਆ ਆਂਦੇ ਆ।
ਹਾਂਜੀ,
ਹਾਂਜੀ, ਗਏ ਹਾਂ ਵੇਖਣ ਵੂਖਣ ਕੱਲ, ਉੱਥੋਂ ਹੋ ਕੇ ਆਏ ਆ।
ਉਹ ਵੀ ਤਾਂ ਘਟ ਗਿਆ, ਅਗਲੇ ਪਾਸੇ ਜਿਹੜੇ ਪਿੰਡ ਉਹ ਨੀਵੇਂ ਉਹ ਉਹਨਾਂ ਨੂੰ ਚੱਲ ਗਿਆ ਨਾ, ਤਾਂ ਕਰਕੇ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਡਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਮਹਾਰਾਜ ਕਿਰਪਾ ਹੀ ਕਰੇ, ਚੜ੍ਹਦੀਆਂ ਕਲਾਂ 'ਚ ਰੱਖੇ।
ਪਾਣੀ ਦਾ ਤੇ ਬਹੁਤ
ਤੇ ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਪਾਣੀ ਦਾ ਤੇ ਸਾਨੂੰ ਪਤਾ ਨਹੀਂ।